ਸਤਿ ਸ਼੍ਰੀ ਅਕਾਲ ਦੋਸਤੋ, ਮੈਂ bhupindersinghchauhan Jassi ਪੌ ਵਾਲੀ। ਇਸ ਟਾਈਮ ਆਪਾਂ ਖੇਤ ਆਪਣੇ ਸੁਲਤਾਨ ਸਿਟੀ 2 ਦੇ ਨਾਲ। ਇੱਧਰ ਆ ਸਕੂਲ ਦੀ ਕੰਧ ਆ ਗਈ, ਉਹ ਪਰਾਂ ਵੀ ਉਹਦੀ ਕੰਧ ਆ ਗਈ ਤੇ ਆ ਵਿਚਾਲੇ ਆਪਣਾ ਵਾਹਣ ਆ ਗਿਆ। ਤੇ ਆਪਾਂ ਸੁੱਟਦੇ ਆ ਰੇਹ ਤੇ ਬਾਈ ਆਪਣਾ ਨਛੱਤਰ ਨੰਬਰਦਾਰ। ਤੇ ਆਹ 7 ਦਿਨਾਂ ਦਾ ਹੋ ਗਿਆ ਨਾ ਝੋਨਾ ਬਾਈ? ਕਿਹੜਾ ਇਹ ਸੱਚ?
ਇਹ 12।
12।
112।
ਹੈਂ?
112।
112। 112। ਤੇ ਆ ਇੰਜ ਕਿਉਂ ਹੋ ਗਿਆ ਕਿ ਪਾਣੀ ਘੱਟ ਪਿਆ?
ਪਾਣੀ ਤਾਂ ਬਹੁਤ ਆ।
ਹੂੰ।
ਇਹ ਜੰਮ ਕੇ ਸੁਕਾਇਆ।
ਤੇ ਪਾਣੀ ਕੱਸੀ ਦਾ ਕਿ ਆਪਣਾ ਮੋਟਰ ਦਾ?
ਕੱਸੀ ਦਾ ਮੈਂ ਮੋਟਰ।
ਹੈਂ?
ਮੈਂ ਕੱਸੀ ਦਾ ਮੈਂ ਮੋਟਰ।
ਦੋਨਾਂ ਦਾ? ਅੱਛਾ। ਇਹ ਬਾਦਲ ਵਾਲਿਆਂ ਨੇ ਮੋਟਰ ਲਾਈ ਸੀ ਉਹਦਾ ਬਾਈ, ਇਹ ਮੋਘਿਆਂ ਤੇ ਸਾਡੇ ਪਿੰਡ ਹਜੇ ਵੀ ਚਲਾਈ ਬੈਠਿਆ ਸੀ ਹਨਾ। ਉਹੀ ਹੈ ਨਾ ਇਹ ਮੋਟਰ ਆਪਣੀ? ਪਾਣੀ ਬਹੁਤ ਵਧੀਆ ਇਹਦਾ, 600 ਫੁੱਟ ਵਾਲਾ। ਇੱਧਰ ਆ ਸਾਡੇ ਚਾਚੇ ਵਰਗੇ, ਮੰਦਰ ਵਰਗੇ ਤੇ ਨਰਮਾ ਗੁੱਡੀ ਜਾਂਦੇ ਆ। ਕੀ ਹੋ ਗਿਆ ਤੁਹਾਡੇ ਬੂਟੇ ਨੂੰ? ਤੇ ਰੇਡੂਆ ਲਾ ਰੱਖਿਆ, ਕਾਪੀਰਾਈਟ ਵੀ ਨਾ ਜੇ ਆਪਣਾ ਗਾਣਾ ਚੱਲੀ ਜਾਂਦਾ ਉਧਰ। ਤੇ ਮੈਂ 11 ਵੱਜ ਕੇ ਹੋ ਗਏ 15-20 ਮਿੰਟ। ਤੇ ਅੱਜ ਤਾਂ ਥੋੜੀ ਜਿਹੀ ਗਰਮੀ ਘੱਟ ਹੈ ਨਾ। ਕਿਵੇਂ ਲੱਗਦੀ ਹੈ ਘੱਟ? ਕੈ ਗੱਟੇ ਪਾਉਣੇ ਆ ਇਹ ਚ?
ਇਹ 'ਚ ਚਾਰ ਪਾਉਣੇ ਆ।
ਚਾਰ ਪਾਵਾਂਗੇ। ਚਾਰ ਗੱਟਿਆਂ ਦਾ ਭਰ ਜੂ ਬਾਈ ਇਹ ਆ, ਮੈਨੂੰ ਤਾਂ ਲੱਗਦਾ ਐ ਬਿਰਲਾ ਨਹੀਂ ਯਾਰ ਝੋਨਾ ਆਪਣਾ। ਉਹ ਉੱਥੇ ਵਾਲੀ ਦਿੰਦਾ ਕਿ ਉਹ ਪਾਣੀ ਜ਼ਿਆਦਾ ਉਧਰ। ਹੈਂ?
ਉਧਰੋਂ ਆਏ ਲੱਗੂ, ਇੱਧਰ ਬਾਹਲਾ ਆ ਗਿਆ।
ਉਧਰੋਂ? ਅੱਛਾ। ਚੱਲੀ ਜਾਂਦਾ ਬਈ। ਅੱਗੇ ਰੇਡੀਓ ਬਹੁਤ ਸੁਣਦੇ, ਹੁਣ ਵੀ ਲੋਕ ਬਹੁਤ ਸੁਣਦੇ ਆ ਰੇਡੀਓ ਸਾਡੇ ਪਿੰਡ ਤਾਂ। ਅੱਗੇ ਆਂਦੇ ਸਾਡੇ ਇੱਕ ਬਜ਼ੁਰਗ ਹੁੰਦਾ ਸੀ, ਆਂਦੇ ਜਦੋਂ ਰੇਡੀਓ ਆਏ ਆਏ ਆ ਤੇ ਉਹ ਕਹਿੰਦੇ ਵੀ ਸਟੇਸ਼ਨ ਨਹੀਂ ਪੜਦਾ ਦੂਜੇ। ਉਹ ਵਿਚਾਰਾ ਸਿੱਧਾ ਸੀ ਬਜ਼ੁਰਗਾਂ ਦੇ ਸਾਰਾ। ਮੰਨ ਲਾ ਵੀ ਬਜ਼ੁਰਗ ਹੋਰ ਬੰਦੇ ਬੈਠੇ ਜਦੋਂ ਲਿਆਂਦਾ ਉਦੋਂ, ਪੁਰਾਣੇ ਟਾਈਮ ਦੀ ਗੱਲ ਆ ਇਹ, ਇਹ ਹੋਣੀ ਆ 50 ਪੰਜਾਹ ਦੀ ਗੱਲ, 60 ਦੀ ਹੋਊਗੀ। ਕਹਿੰਦੇ ਵੀ ਰੇਡੀਓ ਲਾਇਆ ਕਿ ਸਟੇਸ਼ਨ ਨਹੀਂ ਫੜਦਾ ਕਿ ਉਹ ਜਿਹੜਾ ਇੱਕ ਬਜ਼ੁਰਗ ਸੀ ਸਾਡਾ ਢਿੱਲਵਾਂ ਦਾ ਸੀ, ਉਹ ਕਹਿੰਦਾ ਗਹਿਰੀ ਵਾਲੇ ਸਟੇਸ਼ਨ ਤੇ ਲਾ ਲਓ ਨਾ, ਗਹਿਰੀ ਸਾਡੇ ਰੇਲ ਗੱਡੀ ਦਾ ਸਟੇਸ਼ਨ ਸੀ, ਆਂਦਾ ਉਸ ਸਟੇਸ਼ਨ ਤੇ ਲਾ ਲਓ, ਆਂਦਾ ਕਿ ਆਂਦਾ ਗਹਿਰੀ ਵਾਲੇ ਸਟੇਸ਼ਨ ਤੇ ਲਾ ਦੋ ਨਾ, ਵਿਹਲੇ ਹੀ ਪਿਆ ਆਂਦਾ ਇੱਥੇ। ਐਡੇ ਭੋਲੇ ਲੋਕ ਹੁੰਦੇ ਸੀ।